ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹੜੇ ਵੀ ਆਪਣੇ ਚੈਨਲ ਨੂੰ ਨਿਊ ਦੇਖ ਰਹੇ ਨੇ, ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਕਰਿਆ ਕਰੋ। ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਕਰ ਰਹੇ ਨੇ ਜੀ ਸਪੋਰਟ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਹੁਤ ਬਹੁਤ ਧੰਨਵਾਦ। ਸਾਰੇ ਭੈਣ ਭਰਾ ਇੰਨਾ ਸਪੋਰਟ ਕਰ ਰਹੇ ਆ, ਹਨਾ, ਤੇ ਧੰਨਵਾਦ ਤਾਂ ਜੀ ਉਹਨਾਂ ਦਾ ਬਣਦਾ ਹੀ ਹੈ। ਤੇ ਬਾਕੀ ਆਪਾਂ ਅੱਜ ਦਿਨ ਆ ਜਿਹੜਾ ਸ਼ੁੱਕਰਵਾਰ ਹੈ ਜੀ। ਸ਼ੁੱਕਰਵਾਰ, 11 ਵੱਜ ਚੁੱਕੇ ਨੇ ਦੁਪਹਿਰ, ਦੁਪਹਿਰ ਹੀ ਕਹਿ ਸਕਦੇ, ਦੁਪਹਿਰ ਹੋ ਰਿਹਾ ਹੈਗਾ, ਕਿਉਂਕਿ ਸਵੇਰ ਤਾਂ ਲੰਘ ਚੁੱਕੀ ਹੈ ਜੀ, ਹਨਾ। ਤੇ 11 ਵੱਜ ਚੁੱਕੇ ਨੇ ਜੀ ਤੇ 11 ਦਾ ਟਾਈਮ ਹੋ ਗਿਆ। ਆਪਾਂ ਹੁਣ 2-3 ਦਿਨ ਹੋ ਗਏ ਵੀਡੀਓ ਨਹੀਂ ਪਾਈ ਗੀ। ਵੀਡੀਓ ਨਹੀਂ ਪਾਉਣ ਦਾ ਕਾਰਨ ਵੀ ਦੱਸਦੇ ਹਾਂ ਜੀ। ਬਲੌਗ ਤਾਂ ਆਪਾਂ ਬਣਾਉਣਾ ਪਾ ਲੈਂਦੇ ਹਾਂ, ਹਨਾ, ਤੇ ਪਰ ਪਾਇਆ ਕਿਉਂ ਨਹੀਂ ਜਾਂਦਾ, ਉਹ ਤੁਹਾਨੂੰ ਦੱਸਦੇ ਹਾਂ। ਬਲੌਗ ਬਣਾ ਲੈਂਦੇ ਹੁੰਦੇ ਹਾਂ ਜੀ ਡੇਲੀ, ਪਰ ਪਾਉਣ ਨਹੀਂ ਹੁੰਦਾ ਗਾ। ਤੇ ਇੱਕ ਵੀਡੀਓ ਪਾਈ ਸੀ ਜੀ ਕੱਪੜੇ ਧੋਣ ਵਾਲੀ, ਹਨਾ, ਹੱਥੀਂ ਕੱਪੜੇ ਧੋਣ ਵਾਲੀ ਵੀਡੀਓ ਪਾਈ ਸੀ। ਤੇ ਉਸ ਵੀਡੀਓ ਨੂੰ ਸਾਰੇ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਬਹੁਤ ਜ਼ਿਆਦਾ, ਹਨਾ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਹਨਾ, ਉਸ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੱਤਾ। ਤੇ ਉਸੇ ਵੀਡੀਓ ਦੇ ਵਿੱਚ ਇੱਕ ਭੈਣ ਦੀ ਰਿਕੁਐਸਟ ਆਈ ਸੀ ਜੀ ਆਪਾਂ ਨੂੰ, ਮਨਜੀਤ ਭੈਣ ਦੀ, ਹਨਾ। ਤੇ ਮਨਜੀਤ ਆਈਡੀ ਤੋਂ ਹੈ ਜੀ, ਆਪਾਂ ਨੂੰ ਉਹਨਾਂ ਦਾ ਨਾਮ ਨਹੀਂ ਪਤਾ। ਤੇ ਉਹਨਾਂ ਨੇ ਰਿਕੁਐਸਟ ਕੀਤੀ ਸੀ ਨਾ ਆਪਾਂ ਨੂੰ ਵੀਡੀਓ ਪਾਉਣ ਦੀ ਵੀ ਤੁਸੀਂ ਜਿਹੜਾ ਗਾ ਥਾਪੇ ਦੀ ਓਰੀਜਨਲ ਆਵਾਜ਼ ਦੇ ਵਿੱਚ, ਹਨਾ, ਕੱਪੜੇ ਧੋਣ ਵਾਲੀ, ਕਿਉਂਕਿ ਜੀ ਮੈਂ ਹੱਥੀਂ ਕੱਪੜੇ ਧੋਣੀ ਆ ਜੀ, ਉਹ ਥਾਪਾ ਮਾਰਦੇ ਆਪਾਂ ਆਵਾਜ਼ ਆ ਜਿਹੜੀ ਆਪਾਂ ਕੱਟ ਕਰ ਦਿੰਦੇ ਹਾਂ, ਹਨਾ, ਆਪਾਂ ਫਿਰ ਆਪਣੀ ਆਵਾਜ਼ ਦੇ ਵਿੱਚ ਬੋਲਦੇ ਹਾਂ। ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣੀ ਓਰੀਜਨਲ ਆਵਾਜ਼ ਦੇ ਵਿੱਚ ਕੱਪੜੇ ਧੋਣ ਦੀ ਜਿਹੜੀ ਥਾਪੇ ਦੀ ਆਵਾਜ਼ ਆ ਉਹ ਪਾਓ। ਤੇ ਪਹਿਲਾਂ ਤਾਂ ਮੈਂ ਉਹਨਾਂ ਨੂੰ ਸੌਰੀ ਕਹਿੰਦੀ ਹਾਂ ਜੀ, ਹਨਾ, ਮੈਂ ਸੌਰੀ ਫੀਲ ਕਰਦੀ ਹਾਂ, ਕਿਉਂਕਿ ਹਨਾ ਜਦੋਂ ਭੈਣ ਭਰਾ ਇੰਨਾ ਪਿਆਰ ਕਰਨ, ਹਨਾ, ਤੇ ਆਪਣੇ ਤੋਂ ਕੋਈ ਚੀਜ਼ ਦੀ ਡਿਮਾਂਡ ਕਰਨ ਵੀ ਤੁਸੀਂ ਇਹ ਚੀਜ਼ ਪਾਓ, ਹਨਾ, ਉਹਦੇ ਵਰਗੀ ਤਾਂ ਜੀ ਆਪਾਂ ਨੂੰ ਕੋਈ ਖੁਸ਼ੀ ਹੋ ਹੀ ਨਹੀਂ ਸਕਦੀ, ਹਨਾ। ਇਸ ਤੋਂ ਵੱਡੀ ਖੁਸ਼ੀ ਮੇਰੇ ਲਈ ਨਹੀਂ ਹੋ ਸਕਦੀ ਜੀ, ਹਨਾ, ਜੇ ਉਹ ਮੈਨੂੰ ਪਿਆਰ ਕਰਦੇ ਨੇ, ਮੇਰੀਆਂ ਵੀਡੀਓ ਵੇਖਦੇ ਨੇ, ਹਨਾ, ਆਪਣਾ ਕੀਮਤੀ ਟਾਈਮ ਮੈਨੂੰ ਦਿੰਦੇ ਆ, ਤਾਂ ਹੀ ਉਹਨਾਂ ਨੇ ਮੈਨੂੰ ਇਹ ਚੀਜ਼ ਕਿਹਾ, ਹਨਾ। ਤੇ ਤਾਂ ਕਰਕੇ ਸੌਰੀ ਭੈਣੇ, ਹਨਾ, ਵੀ ਮੈਂ ਤੁਹਾਡੇ ਕਹਿਣ ਤੇ ਤੁਹਾਡੀ ਵੀਡੀਓ ਨਹੀਂ ਪਾ ਸਕੀ। ਤੇ ਪਰ ਮੈਂ ਤੁਹਾਨੂੰ ਵੀਡੀਓ ਪਾਉਣ ਦਾ ਕਾਰਨ ਜ਼ਰੂਰ ਦੱਸਣਾ ਚਾਹੁੰਦੀ ਹਾਂ। ਤੇ ਮੈਂ ਵੀਡੀਓ ਬਣਾ ਲਈ ਸੀ, ਤੁਹਾਡੇ ਰਿਕੁਐਸਟਡ ਵੀਡੀਓ ਮੈਂ ਜ਼ਰੂਰ ਬਣਾਈ ਸੀ ਤੇ ਵਧੀਆ ਪੂਰੇ ਸ਼ੌਂਕ ਨਾਲ ਵੀਡੀਓ ਵੀ, ਹਨਾ। ਹਾਂਜੀ, ਜਿਹੜੀ ਮੈਂ, ਹਨਾ, ਉਹ ਕੱਪੜੇ ਧੋਣ ਵਾਲੀ ਵੀਡੀਓ ਪਾਈ ਸੀ, ਉਸ ਤੋਂ ਵੀ ਵਧੀਆ ਸ਼ੌਂਕ ਨਾਲ ਪੂਰੇ ਵਧੀਆ ਵੀਡੀਓ ਬਣਾਈ ਸੀ। ਤੇ ਪਰ ਕੀ ਹੋਇਆ ਨਾ, ਕਈ ਵਾਰ ਬੱਚੇ ਮੋਬਾਇਲ ਦੇਖਣ ਲੱਗ ਜਾਂਦੇ ਨੇ, ਹਨਾ, ਬੱਚਿਆਂ ਨੇ ਨਾ ਉਹ ਵੀਡੀਓ ਡਿਲੀਟ ਕਰਤੀ ਜੀ। ਤੇ ਸ਼ਾਇਦ ਏਕਮ ਤੋਂ ਹੀ ਹੋ ਗਈ ਉਹ ਵੀਡੀਓ ਡਿਲੀਟ। ਤੇ ਏਕਮ ਕਹਿੰਦਾ, "ਮੰਮੀ, ਮੇਰੇ ਤੋਂ ਨਹੀਂ ਹੋਈ।" ਪਰ ਮੈਂ ਵੀਡੀਓ ਬਹੁਤ ਵਧੀਆ ਬਣਾਈ ਸੀ, ਮੇਰਾ ਮਨ ਬਹੁਤ ਜ਼ਿਆਦਾ ਖਰਾਬ ਹੋਇਆ।
ਤੇ 2 ਦਿਨ ਮੇਰਾ ਮਨ ਖਰਾਬ ਹੋਇਆ ਰਿਹਾ ਹਨਾ, ਵੀ ਮੈਂ ਵੀਡੀਓ ਇੰਨੀ ਚੰਗੀ ਬਣਾਈ ਭੈਣ ਲਈ ਤੇ ਪਰ ਉਹਦੇ ਤਾਈਂ ਪਹੁੰਚ ਨਹੀਂ ਸਕੀ ਹਨਾ, ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਤੇ ਫਿਰ ਉਸ ਤੋਂ ਬਾਅਦ ਜੀ ਬਸ ਹਨਾ ਕਿਤੇ ਜਾਣਾ ਪੈ ਗਿਆ, ਤੁਹਾਨੂੰ ਪਤਾ ਦੁੱਖ ਦੇ ਸੁੱਖ ਦੇ ਜਾਣਾ ਪੈਂਦਾ ਹਨਾ। ਤੇ ਆਪਣੇ ਪੇਕੇ ਪਿੰਡ ਗਵਾਂਢ ਦੇ ਵਿੱਚ ਜੀ ਮਰਗਤ ਹੋ ਗਈ ਸੀ, ਉੱਧਰ ਜਾਣਾ ਪੈ ਗਿਆ। ਤੇ ਬਸ ਐਵੇਂ ਕਰਕੇ ਵੀਡੀਓ ਨਹੀਂ ਪਈ ਹਨਾ। ਤੇ ਹੁਣ ਅੱਜ ਮੈਂ ਜ਼ਰੂਰ, ਹੁਣ ਬਲੌਗ ਮੈਂ 2-3 ਦਿਨ ਹੋ ਗਏ ਪਾਏ ਨਹੀਂ, ਪਰ ਅੱਜ ਮੈਂ ਜਦੋਂ ਵੀ ਮੇਰੀ ਵੀਡੀਓ ਤਿਆਰ ਹੋ ਗਈ, ਭੈਣੇ ਪਲੀਜ਼ ਇਹ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਤੇ ਮੈਂ ਅੱਜ ਤੁਹਾਡੇ ਲਈ ਜਿਹੜੀ ਹੈਗੀ ਕੋਸ਼ਿਸ਼ ਕਰੂੰਗੀ ਵੀ ਅੱਜ ਮੈਂ ਤੁਹਾਡੇ ਲਈ ਇਹ ਵੀਡੀਓ ਸਾਰੇ ਦਿਨ ਦੇ ਵਿੱਚ ਅਪਲੋਡ ਕਰਾਂ, ਕਿਉਂਕਿ ਦਿਨ ਬਹੁਤ ਹੋ ਗਏ ਹਨਾ, ਤੁਸੀਂ ਮੈਨੂੰ ਦੋ ਵਾਰ ਕਮੈਂਟ ਵੀ ਕਰ ਚੁੱਕੇ ਹੋਗੇ। ਤੇ ਅੱਜ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਵਾਂ। ਤੁਹਾਡੇ ਵੀਡੀਓ ਪਾਉਣ ਦੇ ਚੱਕਰ ਦੇ ਵਿੱਚ ਮੈਂ ਹਜੇ ਕੱਪੜੇ ਨਹੀਂ ਧੋਤੇ ਜੀ ਹਨਾ, ਕਿਉਂਕਿ ਮੈਨੂੰ ਐਵੇਂ ਆ ਵੀ ਮੈਂ ਭੈਣ ਦੀ ਡਿਮਾਂਡ ਪੂਰੀ ਕਰਾਂ ਹਨਾ। ਦੇਖੋ ਜੀ, ਇਹ ਹੁੰਦਾ ਪਿਆਰ ਹਨਾ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਹਨਾ ਮੇਰੇ ਤੋਂ ਜਾਂ ਮੇਰੀਆਂ ਵੀਡੀਓਜ਼ ਦੇਖਦੇ ਹੋ ਹਨਾ, ਫੇਰ ਹੀ ਤੁਸੀਂ ਮੈਨੂੰ ਕਿਹਾ। ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਤੁਸੀਂ ਮੇਰੇ ਤੋਂ ਇਹ ਚੀਜ਼ ਡਿਮਾਂਡ ਕਰੀ ਹਨਾ। ਤੇ ਵੀ ਹਾਂ, ਬਾਕੀ ਜਿਹੜੀ ਇਹ ਥਾਪੇ ਵਾਲੀ ਵੀਡੀਓ ਜੀ ਹੋਣੀ ਵੀ ਚਾਹੀਦੀ ਹੈ ਨਾ, ਕਿਉਂਕਿ ਹੁਣ ਥਾਪੇ ਤਾਂ ਸ਼ਹਿਰਾਂ ਦੇ ਵਿੱਚ ਤਾਂ ਦੂਰ ਦੀ ਗੱਲ ਜੀ, ਹੁਣ ਤਾਂ ਜਿਹੜਾ ਥਾਪਾ ਪਿੰਡਾਂ ਦੇ ਵਿੱਚ ਵੀ ਗਵਾ ਚੁੱਕੇ ਨੇ ਹਨਾ ਥਾਪੇ। ਬਸ ਟਾਵੇਂ ਘਰਾਂ ਦੇ ਵਿੱਚ ਰਹਿ ਗਏ ਆ ਜੀ ਥਾਪੇ ਹਨਾ। ਤੇ ਕਿਉਂਕਿ ਮਸ਼ੀਨਾਂ ਹੋ ਗਈਆਂ ਹਨਾ, ਮਸ਼ੀਨਾਂ ਦੇ ਵਿੱਚ ਜਿਹੜੇ ਕੱਪੜੇ ਧੋ ਲੈਂਦੇ ਆ, ਐਟੋਮੈਟਿਕ ਮਸ਼ੀਨਾਂ ਚੱਲ ਪਈਆਂ, ਆਪਣੇ ਆਪ ਪਾਣੀ ਪੈਂਦਾ ਹਨਾ, ਆਪਣੇ ਆਪ ਸਰਫ ਪੈਂਦਾ, ਤੇ ਫਿਰ ਥਾਪਿਆਂ ਦੀ ਕੀ ਜ਼ਰੂਰਤ ਹਨਾ। ਤੇ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਥਾਪੇ ਆ ਜਿਹੜੀ ਡਿਮਾਂਡ ਬਹੁਤ ਜ਼ਿਆਦਾ ਘੱਟ ਗਈ ਜੀ ਹਨਾ। ਤੇ ਇਹ ਚੀਜ਼ਾਂ ਨੂੰ ਬਹੁਤ ਸਾਰੇ ਭੈਣ ਭਰਾ ਪਿਆਰ ਕਰਦੇ ਨੇ ਹਨਾ, ਪੁਰਾਣੀਆਂ ਚੀਜ਼ਾਂ ਨੂੰ। ਇਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਸੱਭਿਆਚਾਰ ਦੀ ਚੀਜ਼ ਹੈ ਜਿਹੜੀ ਕਿ ਗੁਮਾਚਦੀ ਜਾ ਰਹੀ ਆ ਹਨਾ। ਤੇ ਭੈਣੇ, ਮੈਂ ਜ਼ਰੂਰ ਅੱਜ ਸਾਰੇ ਦਿਨ ਦੇ ਵਿੱਚ ਤੁਹਾਡੇ ਲਈ ਜ਼ਰੂਰ ਬਲੌਗ ਲੈ ਕੇ ਆਉਂਗੀ। ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਮੈਨੂੰ ਆਪਣਾ ਪਿੰਡ ਦਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਓ ਜੀ, ਤੁਸੀਂ ਕਿੱਥੋਂ ਆਣਾ, ਕਿਹੜੀ ਜਗ੍ਹਾ ਤੋਂ ਤੁਸੀਂ ਡਿਮਾਂਡ ਕੀਤੀ ਹੈਗੀ ਤੇ ਕਿੱਥੋਂ ਤੁਸੀਂ ਰਹਿਣ ਵਾਲੇ ਹੋ ਹਨਾ। ਹੋ ਸਕਿਆ ਤਾਂ ਭੈਣ ਬਣ ਕੇ ਤੁਸੀਂ ਆਪਣਾ ਕੰਟੈਕਟ ਵੀ ਜ਼ਰੂਰ ਦਿਓ ਮੈਨੂੰ, ਤੇ ਤਾਂ ਕਿ ਮੈਂ ਤੁਹਾਡਾ ਹਨਾ ਇਸ ਤੋਂ ਵੀ ਵਧੀਆ ਚੰਗੇ ਸ਼ਬਦਾਂ ਦੇ ਵਿੱਚ ਧੰਨਵਾਦ ਕਰ ਸਕਾਂ। ਤੇ ਬਾਕੀ ਜੇ ਮੌਸਮ ਦੀ ਗੱਲ ਕਰੀਏ ਜੀ, ਮੌਸਮ ਤਾਂ ਪੁੱਛ ਹੀ ਨਾ, ਰੋਜ਼ ਹੀ ਮੀਂਹ ਆ ਜਾਂਦਾ ਹੈਗਾ। ਤੇ ਵੈਸੇ ਹੈ ਤਾਂ ਜੀ ਚੰਗਾ ਹਨਾ, ਮੀਂਹ ਵੀ ਆਪਾਂ ਰੱਬ ਤੋਂ ਮੰਗਦੇ ਕਿਉਂਕਿ ਫਸਲਾਂ ਨੂੰ ਜ਼ਰੂਰੀ ਹੈ। ਤੇ ਪਰ ਤੁਹਾਨੂੰ ਪਤਾ ਜੀ ਹਨਾ, ਗਾਰਾ ਗੱਪਾ ਹੋ ਜਾਂਦਾ ਹੈਗਾ ਤੇ 12 ਵੱਜ ਜਾਂਦੇ ਜੀ ਗਾਰਾ ਚੱਕਦਿਆਂ ਨੂੰ ਹਨਾ ਪਸ਼ੂਆਂ ਥੱਲੋਂ, ਤੇ ਉਸ ਤੋਂ ਬਾਅਦ ਅਗਲੇ ਦਿਨ ਫੇਰ ਉਹੀ ਗਾਰਾ ਗੱਪਾ ਹੋ ਜਾਂਦਾ। ਤੇ ਬਾਕੀ ਤੁਹਾਨੂੰ ਆਪਾਂ ਬਾਹਰ ਦਾ ਮੌਸਮ ਦਿਖਾਉਣੇ ਆ ਕਿਵੇਂ ਚੱਲ ਰਿਹਾ ਹੈਗਾ। ਤੇ ਕੱਪੜੇ ਮੈਂ ਇਕੱਠੇ ਕਰ ਰੱਖੇ ਆ, ਜਦੋਂ ਵੀ ਕੋਈ ਫਰੀ ਹੋਇਆ ਮੇਰੀ ਵੀਡੀਓ ਬਣਾਉਣ ਦੇ ਲਈ, ਕੱਪੜੇ ਮੈਂ ਉਦੋਂ ਹੀ ਧੋਊਂਗੀ, ਚਾਹੇ ਮੈਨੂੰ ਧੁੱਪੇ ਦੁਪਹਿਰੇ ਹੀ ਧੋਣੇ ਪੈ ਜਾਣ। ਤੇ ਕਿਉਂਕਿ ਹੁਣ ਸਵੇਰੇ ਵੀ ਸਾਰਿਆਂ ਨੂੰ ਕੰਮ ਹੁੰਦਾ ਹਨਾ, ਸ਼ਾਮ ਨੂੰ ਵੀ ਸਾਰੇ ਕੰਮ ਹੀ ਲੱਗੇ ਹੁੰਦੇ ਨੇ, ਕਿਸੇ ਕੋਲ ਟਾਈਮ ਨਹੀਂ ਹੁੰਦਾ ਜੀ ਵੀਡੀਓ ਬਣਾਉਣ ਦਾ। ਤੇ ਉਹ ਵੀਡੀਓ ਮੈਂ ਬਣਾਈ ਸੀ ਉਸ ਦਿਨ ਸ਼ਾਇਦ ਏਕਮ ਘਰੇ ਸੀ, ਸਕੂਲ ਨਹੀਂ ਗਿਆ ਸੀ, ਤਾਂ ਏਕਮ ਨੇ ਮੇਰੀ ਵੀਡੀਓ ਤਿਆਰ ਕਰਤੀ ਸੀ, ਪਰ ਉਹ ਡਿਲੀਟ ਹੋ ਗਈ। ਮੈਂ ਸੱਚੀ ਮੇਰਾ ਮਨ ਬਹੁਤ ਜ਼ਿਆਦਾ ਖਰਾਬ ਹੋਇਆ ਹੈ ਨਾ, ਵੀ ਮੈਂ ਇੰਨੇ ਸ਼ੌਂਕ ਨਾਲ ਵੀਡੀਓ ਬਣਾਈ ਸੀ ਭੈਣ ਲਈ। ਅਤੇ ਮੈਂ ਉਹਨਾਂ ਨੂੰ ਕਮੈਂਟ ਵੀ ਕੀਤਾ ਸੀਗਾ, ਉਹਨਾਂ ਨੇ ਮੈਨੂੰ ਪੁੱਛਿਆ ਸੀ ਵੀ ਕਦੋਂ ਆ ਰਹੀ ਹੈ ਵੀਡੀਓ। ਮੈਂ ਉਹਨਾਂ ਨੂੰ ਕਮੈਂਟ ਕੀਤਾ ਸੀਗਾ ਵੀ ਕੱਲ੍ਹ ਨੂੰ ਤੁਹਾਡੀ ਵੀਡੀਓ ਜਿਹੜੀ ਆ ਜੂਗੀ, ਵਾਚ ਕਰ ਲਿਓ। ਪਰ ਹੁਣ ਮੈਂ ਉਹ ਗੱਲ ਤੋਂ ਵੀ ਸੌਰੀ ਮੰਗ ਰਹੀ ਹਾਂ ਹੈ ਨਾ ਜੀ, ਕਿਉਂਕਿ ਮੈਂ ਤੁਹਾਨੂੰ ਕਮੈਂਟ ਗਲਤੀ ਹੋ ਗਿਆ ਜੀ, ਵੀ ਗਲਤ ਕੀਤਾ ਹੈ ਨਾ, ਕਿਉਂਕਿ ਮੈਂ ਤਾਂ ਵੀਡੀਓ ਆਪਦੀ ਜਾਣ ਵੀ ਬਣਾਈ ਬੈਠੀ ਸੀ, ਬਸ ਅਪਲੋਡ ਹੀ ਕਰਨੀ ਸੀ। ਅਤੇ ਪਰ ਜਦੋਂ ਮੈਂ ਅਪਲੋਡ ਕਰਨ ਲੱਗੀ ਤਾਂ ਮੋਬਾਇਲ ਦੇ ਵਿੱਚ ਉਹ ਵੀਡੀਓ ਮੈਨੂੰ ਨਹੀਂ ਲੱਭੀ। ਬਹੁਤ ਜ਼ਿਆਦਾ ਦੁੱਖ ਹੋਇਆ ਜੀ, ਤੁਸੀਂ ਪੁੱਛੋ ਨਾ ਬਸ ਹੈ ਨਾ, ਅਤੇ ਬਹੁਤ ਜ਼ਿਆਦਾ ਮਨ ਖਰਾਬ ਹੋਇਆ ਅਤੇ ਉਸ ਤੋਂ ਬਾਅਦ ਵੀਡੀਓ ਬਣੀ ਹੋਈ ਨਹੀਂ। ਅਤੇ ਅੱਜ ਮੈਂ ਭਾਵੇਂ ਮੈਨੂੰ ਸ਼ਾਮ ਨੂੰ ਅਪਲੋਡ ਕਰਨਾ ਪੈ ਜੇ ਵੀਡੀਓ, ਕਿਉਂਕਿ ਵੀਡੀਓ ਅਪਲੋਡ ਕਰਨ ਦਾ ਆਪਣਾ ਟਾਈਮ ਹੈਗਾ 11 ਦਾ ਹੈ ਨਾ, ਅਤੇ ਪਰ 11 ਵਜੇ ਤਾਂ ਹੁਣ ਮੈਂ ਵੀਡੀਓ ਸਟਾਰਟ ਹੀ ਕੀਤੀ ਹੈ। ਅਤੇ ਇਸ ਕਰਕੇ ਜਦੋਂ ਵੀ ਆਪਣੀ ਵੀਡੀਓ ਮੇਰੇ ਤੋਂ ਪੂਰੀ ਹੋ ਗਈ, ਮੈਂ ਉਸੇ ਟਾਈਮ ਜਿਹੜੀ ਅਪਲੋਡ ਕਰ ਦੂੰਗੀ। ਅਤੇ ਕਿਉਂਕਿ ਮੈਂ ਹੈ ਨਾ ਨਹੀਂ ਚਾਹੁੰਦੀ ਵੀ ਕਿਸੇ ਭੈਣ ਭਰਾ ਨੇ ਮੈਨੂੰ ਹੈ ਨਾ ਵੀ ਕਿਹਾ ਹੋਵੇ ਵੀਡੀਓ ਬਣਾਉਣ ਦੇ ਲਈ ਅਤੇ ਮੈਂ ਉਹ 'ਤੇ ਖਰੀ ਨਾ ਉਤਰਾਂ ਜਾਂ ਹੈ ਨਾ, ਉਹ ਇਹ ਨਹੀਂ ਹੋ ਸਕਦਾ ਜੀ। ਜਦੋਂ ਭੈਣ ਭਰਾ ਆਪਾਂ ਨੂੰ ਪਿਆਰ ਕਰ ਰਹੇ, ਆਪਣੀਆਂ ਵੀਡੀਓ ਦੇਖਦੇ ਆ ਹੈ ਨਾ, ਅਤੇ ਉਹ ਚੀਜ਼ ਜਿਹੜੀ ਵੀ ਡਿਮਾਂਡ ਕਰਦੇ ਆਪਾਂ ਨੂੰ ਦੇਣੀ ਚਾਹੀਦੀ ਆ। ਅਤੇ ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਆਪਾਂ ਬਾਹਰਲਾ ਵਿਊ ਦਿਖਾਉਂਦੇ ਹਾਂ। ਹਾਂਜੀ, ਇੱਥੇ ਦੁਪਹਿਰਾ ਜਿਹੜਾ ਵੀ 12 ਦੇ ਟਾਈਮ ਹੋਣ ਵਾਲਾ ਹੋ ਗਿਆ ਅਤੇ ਬਾਕੀ ਕੰਮ ਧੰਦੇ ਆਪਣੇ ਹੋ ਗਿਆ। ਅੰਦਰੋਂ ਆਪਣੇ ਜ਼ਰੂਰ ਪੋਚੇ ਹਜੇ ਰਹਿੰਦੇ ਆ ਅਤੇ ਉਹ ਆਪਾਂ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ। ਇੱਕ ਤਾਂ ਆਪਣੀ ਜਿਹੜੀ ਆ ਮੱਝ ਉਹ ਨਹੀਂ ਮਿਲੀ ਹੈਗੀ ਹਜੇ। ਅਤੇ ਹੁਣ ਆਪਾਂ ਤੁਹਾਨੂੰ ਆਪਣਾ ਜਿਹੜਾ ਬਾਹਰਲਾ ਵਿਊ ਆ ਉਹ ਦਿਖਾ ਕੇ ਲਿਆਉਂਦੇ ਆ। ਅਤੇ ਚਿੱਕੜ ਚੱਬਾ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ ਜੀ ਹੈ ਨਾ, ਗਾਰਾ ਗੱਪਾ ਹੋਇਆ ਪਿਆ ਹੈਗਾ। ਪਸ਼ੂ ਆਪਣੇ ਬੈਠੇ ਨੇ, ਅੱਧੇ ਪਸ਼ੂ ਬੈਠੇ, ਅੱਧੇ ਖੜ੍ਹੇ ਆ। ਲਓ ਜੀ, ਮੱਝ ਆਪਣੀ ਹਜੇ ਨਹੀਂ ਮਿਲੀ ਹੈਗੀ, ਧਾਰਾਂ ਪਾ ਰੱਖੀਆਂ ਨੇ ਤੇ ਪਰ ਹਜੇ ਮਿਲੀ ਨਹੀਂ ਹੈਗੀ। ਤੇ ਇੱਥੋਂ ਪਹਿਲਾਂ ਤਾਂ ਆਪਣੀ ਬੈੜ ਖੁੱਲ੍ਹ ਗਈ ਆਹ ਵਾਲੀ, ਇਹਨੇ ਕਿੱਲਾ ਪਟਾ ਲਿਆ, ਕਿਉਂਕਿ ਜੀ ਗਾਰਾ ਗੱਪਾ ਹੋ ਗਿਆ ਹੈ ਨਾ, ਗਿੱਲੀ ਹੋ ਗਈ ਧਰਤੀ ਤੇ ਕਿੱਲੇ ਨੇ ਜਿਹੜੇ ਸਾਰੇ ਹੱਲਣ ਲੱਗ ਗਏ, ਪਸ਼ੂਆਂ ਦੇ ਕਿੱਲੇ ਹੱਲ ਰਹੇ ਨੇਗੇ। ਤੇ ਪਹਿਲਾਂ ਤਾਂ ਇਹਨੇ ਪਟਾ ਲਿਆ ਜੀ, ਤੇ ਇਹ ਤਾਂ ਹਜੇ ਭੱਜੀ ਫਿਰਦੀ ਸੀ, ਮੈਥੋਂ ਸੰਭੀ ਨਹੀਂ ਹੈਗੀ, ਤੇ ਇੰਨੇ ਪਟਾ ਲਿਆ ਮੈਂਸ ਨੇ। ਬਹੁਤ ਮੁਸ਼ਕਲ ਦੇ ਨਾਲ ਦੋਨੋਂ ਬੰਨੀਆਂ, ਫਿਰ ਇਹਨੇ ਪਟਾ ਲਿਆ ਵੱਡੀ ਮੈਂਸ ਨੇ, ਤੇ ਫਿਰ ਬਹੁਤ ਮੁਸ਼ਕਲ ਦੇ ਨਾਲ ਜਿਹੜੀਆਂ ਨੇ ਇਹ ਬੰਨੀਆਂ। ਤੇ ਪਾਣੀ ਤੁਸੀਂ ਇੱਧਰ ਦੇਖ ਸਕਦੇ ਹੋ ਜੀ, ਝੋਨਾ ਲੱਗ ਰਿਹਾ ਹੈਗਾ। ਵਿਊ ਦੇਖ ਲਓ ਸਾਡੇ ਘਰ ਦਾ।
ਬਹੁਤ ਸੋਹਣਾ ਵਿਊ ਹੈ ਸਾਡਾ। ਦੇਖੋ ਜੀ, ਬੱਲਾਂ ਕੱਲੀਆਂ ਫੈਲ ਰਹੀਆਂ ਫੈਲ ਰਹੀਆਂ ਨੇ ਜੀ, ਇਹਨਾਂ ਤੇ ਲੱਗਦਾ ਕੁਛ ਨਹੀਂ ਹੈਗਾ, ਪਤਾ ਨਹੀਂ ਕਿਉਂ। ਫਲ ਬਹੁਤ ਚੱਕਿਆ ਹੋਇਆ ਪਰ ਪੱਕ ਨਹੀਂ ਰਿਹਾ ਹੈਗਾ ਗਾ। ਸਾਰੇ ਪਾਸੇ ਹਰਿਆਲੀ ਵੱਜਣ ਲੱਗ ਗਈ ਜੀ, ਕਿਉਂਕਿ ਰੇਤਾ ਰਾਵਾ ਜਿਹੜਾ ਲਹਿ ਗਿਆ ਹਨਾ, ਮੀਂਹਾਂ ਦੇ ਨਾਲ ਵਧੀਆ ਹੋ ਗਿਆ ਤੇ ਵਧੀਆ ਹਰਿਆਲੀ ਵੱਜ ਰਹੀ ਹੈਗੀ। ਨਾ ਪੁੱਤ। ਤੇ ਲਓ ਜੀ, ਇੱਥੇ ਆ ਜਿਹੜਾ ਆਪਾਂ ਕਿੱਲੇ ਗਡਾ ਰਹੇ ਹੈਗੇ, ਕਿਉਂਕਿ ਜਿੱਥੇ ਹੁਣ ਮੱਝ ਬੰਨ੍ਹੀ ਹੋਈ ਉੱਥੇ ਧੁੱਪ ਆ ਜਿਹੜੀ ਬਹੁਤ ਜ਼ਿਆਦਾ ਹੈਗੀ, ਮੱਝ ਹੌਂਕ ਰਹੀ ਹੈਗੀ। ਤੇ ਹੁਣ ਕਿੱਲੇ ਗੱਡ ਰਹੇ ਆ, ਦੋ ਕਿੱਲੇ ਗੱਡਾਂਗੇ, ਇੱਕ ਮੈਂਸ ਦਾ, ਇੱਕ ਉਹ ਚਿੱਟੀ ਵੈੜ ਦਾ, ਦੋਨਾਂ ਦਾ। ਤੇ ਕਿੱਲੇ ਨਾ ਧਰਤੀ ਸਾਰੀ ਗਿੱਲੀ ਹੋ ਗਈ, ਸਾਰੇ ਕਿੱਲੇ ਹਿੱਲੀ ਜਾਂਦੇ, ਸਾਰੇ ਦੁਬਾਰੇ ਗੱਡਣੇ ਪੈਣਗੇ। ਤੇ ਬਾਕੀ ਹਨਾ ਮੱਝ ਆਪਣੀ ਹਜੇ ਵੀ ਨਹੀਂ ਮਿਲੀ ਜੀ। ਮੱਝ ਮਿਲਣ ਦਾ ਕਾਰਨ ਵੀ ਸਾਨੂੰ ਮਿਲ ਗਿਆ। ਪਹਿਲਾਂ ਕਿੱਲੇ ਗੱਡ ਲਈਏ, ਉਸ ਤੋਂ ਬਾਅਦ ਉਹਦਾ ਹੱਲ ਕਰਦੇ ਹਾਂ। ਤੇ ਇੱਕ ਨਾ ਇਹਦੀ ਗੰਦੀ ਆਦਤ ਹੋਰ ਆ ਜੀ ਸਾਡੀ ਮੱਝ ਦੀ, ਇਹ ਨਾ ਵੀ ਧਾਰ ਜਿਹੜਾ ਬੰਦਾ ਕੱਢਦਾ ਹਨਾ, ਉਹਦੇ ਤਾਂ ਹੱਥ ਪੈਣਾ ਹੀ ਪੈਣਾ। ਤੇ ਇਹ ਤਾਂ ਨਾ ਵੀ ਜਿਹੜਾ ਮੰਨ ਕੇ ਚੱਲੋ ਵੀ ਦੂਜਾ ਬੰਦਾ ਜਿਹੜਾ ਮੂਹਰੇ ਖੜ੍ਹਦਾ ਗਾ, ਉਹ ਵੀ ਇਹਨੂੰ ਸੇਮ ਚਾਹੀਦਾ, ਫਿਰ ਮਿਲਦੀ ਹੈ ਇਹ। ਤੇ ਹੁਣ ਉੱਧਰੋਂ ਖੇਤ ਝੋਨਾ ਲਾ ਰਹੇ ਆ ਹਨਾ, ਇੰਨਾ ਕੰਮ ਆ ਖੇਤ ਦੇ ਵਿੱਚ, ਤੇ ਫਿਰ ਵੀ ਇੱਥੇ ਜਿਹੜਾ ਗਾ ਮੱਝ ਲਈ ਖੜ੍ਹੇ ਆ ਹਨਾ, ਵੀ ਜੇ ਮਿਲੂਗੀ ਤਾਂ ਫਿਰ ਕੋਈ ਕੰਮ ਹੋਊਗਾ। ਤੇ ਕਿਉਂਕਿ ਜੀ ਦੁੱਧ ਬਿਨਾਂ ਨਹੀਂ ਸਰਦਾ ਹਨਾ, ਬਾਕੀ ਮੁੱਲ ਦਾ ਕਿੱਲੋ ਲੈ ਲਾਂਗੇ, 2 ਕਿੱਲੋ ਲੈ ਲਾਂਗੇ, 3 ਕਿੱਲੋ ਲੈ ਲਾਂਗੇ, ਤੇ ਪਰ ਘਰ ਦੇ ਦੁੱਧ ਵਰਗੀ ਰੀਸ ਨਹੀਂ ਹੈਗੀ ਹਨਾ। ਸੁੱਖ ਨਾਲ ਹਜੇ ਵਧੀਆ ਦੇਈ ਜਾਂਦੀ ਹੈ, 5, 5.5 ਲੀਟਰ ਦੁੱਧ ਦੇ ਦਿੰਦੀ ਹੈ ਡੰਗ ਦਾ। ਤੇ ਦੋਨੇ ਟਾਈਮ ਆਪਾਂ ਨੂੰ ਵਧੀਆ ਸਰ ਜਾਂਦਾ, ਬੱਚਿਆਂ ਨੂੰ ਵਧੀਆ ਖੁੱਲ੍ਹਾ ਡੁੱਲ੍ਹਾ ਸਾਰਾ ਟੱਬਰ ਪੀਂਦਾ ਗਾ। ਤੇ ਦਹੀਂ ਜਮਾ ਲੈਂਦੇ ਹਾਂ ਜੀ ਹਨਾ, ਤੇ ਰਿੜਕਣ ਨੂੰ ਤਾਂ ਨਹੀਂ ਬਚਦਾ ਜੀ, ਦਹੀਂ ਜਮਾ ਲੈਂਦੇ ਹਾਂ। ਤੇ ਇਸ ਲਈ ਲਾਹਾ ਹਨਾ ਵੀ ਚੱਲ ਜਿੰਨਾ ਚਿਰ ਦੇਈ ਜਾਂਦੀ ਆ। ਹੁਣ ਝੋਨੇ ਵਾਲੇ ਵਿਚਾਰੇ ਉੱਥੇ ਇਕੱਲੇ ਆਪ ਹੀ ਲੱਗੇ ਪਏ ਆ, ਕੋਈ ਨਹੀਂ ਹੈਗਾ ਉਹਨਾਂ ਕੋਲੇ। ਤੇ ਪਰ ਇਹਦੇ ਲਈ ਆ ਬੈਠੇ ਆ ਦੋ ਜਾਣੇ, ਜੇ ਮਿਲੂਗੀ ਫੇਰ ਕਿਤੇ ਕੋਈ ਕੰਮ ਹੋਊਗਾ ਹਨਾ। ਤੇ ਇੱਥੇ ਆਪਾਂ ਹੁਣ ਕਿੱਲੇ ਗਡਾ ਰਹੇ ਹਾਂ ਜੀ, ਫਿਰ ਕੋਈ ਹੋਰ ਕੰਮ ਕਰਦੇ ਹਾਂ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ। ਹੈਲੋ, ਹਾਂਜੀ, ਟਾਈਮ ਆ ਜਿਹੜਾ ਸ਼ਾਮ ਦੇ 4 ਵੱਜ ਚੁੱਕੇ ਨੇ, 4 ਵਜੇ ਦਾ ਟਾਈਮ ਹੋ ਗਿਆ। ਤੇ ਕੱਪੜੇ ਆਪਾਂ ਭਿਉਂਤੇ ਜਦੋਂ ਵੀਡੀਓ ਸਟਾਰਟ ਕਰੀ ਉਦੋਂ, ਤੇ ਕਿਉਂਕਿ ਉਦੋਂ ਮੈਨੂੰ ਆਏਂ ਸੀ ਵੀ ਮੈਂ ਧਾਰ ਕੱਢ ਕੇ ਕੱਪੜੇ ਧੋ ਲੂੰਗੀ। ਤੇ ਪਰ ਅੱਜ ਮੱਝ ਨੇ ਲਾ ਦਿੱਤਾ ਜੀ ਕਮਲ ਹਨਾ, ਮੱਝ ਨਹੀਂ ਮਿਲੀ ਹੈਗੀ। ਇੱਕ ਤੁਹਾਨੂੰ ਪਤਾ ਹੀ ਘਰੇ ਦੁੱਧ ਨਾ ਹੋਵੇ ਹਨਾ, ਫਿਰ ਜੀ ਜਿਹਾ ਨਹੀਂ ਲੱਗਦਾ। ਤੇ ਮੱਝ ਨਹੀਂ ਮਿਲੀ ਜੀ ਅੱਜ, ਤੇ ਤਾਂ ਕਰਕੇ ਮੱਝ ਮਿਲੀ ਹੈ 12:45, 12:45 ਮੱਝ ਮਿਲੀ। ਫਿਰ ਤੁਹਾਨੂੰ ਪਤਾ ਦੁਪਹਿਰਾ ਵਾਲਾ ਹੋ ਜਾਂਦਾ ਤੇ ਫਿਰ ਮੈਂ ਸੋਚਿਆ ਨਾ ਉੱਧਰ ਨਾ ਉੱਧਰ, ਹੁਣ ਆਪਾਂ 2 ਘੰਟੇ ਰੈਸਟ ਹੀ ਕਰਦੇ ਹਾਂ, ਫਿਰ ਦੇਖਾਂਗੇ ਕੱਪੜਿਆਂ ਨੂੰ। ਤੇ ਤਾਂ ਕਰਕੇ ਹੁਣ ਆਪਾਂ ਚਾਹ ਪਾਣੀ ਜਿਹੜਾ ਪੀ ਲਿਆ ਜੀ। ਇਸ ਤੋਂ ਬਾਅਦ 5 ਵਜੇ ਆਪਣਾ ਨੀਰੇ ਚਾਰੇ ਦਾ ਟਾਈਮ ਹੋ ਜਾਊਗਾ। ਤੇ ਫਿਰ ਮੈਂ ਕੱਪੜੇ ਧੋ ਲਾਂ ਦਵਾ ਦਵ। ਅੱਧ ਪਚੱਧੇ ਤਾਂ ਸਾਬਣ ਮੈਂ ਪਹਿਲਾਂ ਲਾ ਗਈ ਸੀ ਤੇ ਬਸ ਅੱਧੇ ਰਹਿ ਗਏ ਸੀ। ਤੇ ਹੁਣ ਆਪਾਂ ਇਹਨਾਂ ਨੂੰ ਓਰੀਜਨਲ ਆਵਾਜ਼ ਦੇ ਵਿੱਚ ਤੁਹਾਨੂੰ ਥਾਪੇ ਦੀ ਆਵਾਜ਼ ਦਿਖਾਵਾਂਗੇ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਜੀ ਤੇ ਫੁੱਲ ਵਾਚ ਜ਼ਰੂਰ ਕਰਿਓ। ਪਾਉਣ ਜਿਹੇ ਵਾਲੀ ਹੈ ਬਸ ਇੱਕ ਤੌਲੀ ਹੈ ਜੀ, ਜ਼ਿਆਦਾ ਕੱਪੜੇ ਨਹੀਂ ਹੈਗੇ ਪਾਉਣ ਵਾਲੇ ਆ, ਛੋਟੇ ਕੇਕਮ ਦੀ ਵਰਦੀ ਹੋ ਗਈ। ਤੇ ਬਸ ਸਾਬਣ ਲਾ ਦਿੱਤੇ ਆ ਸਾਰਿਆਂ ਤੇ, ਤੇ ਕੁੱਟਣ ਵਾਲੇ ਆ। ਇਹ ਗੱਟਾ ਜਿਹੜਾ ਆਪਣਾ ਪੱਕਾ ਲੱਗਿਆ ਹੋਇਆ ਕੱਪੜੇ ਧੋਣ ਨੂੰ, ਇਸੇ ਤੇ ਜਿਹੜਾ ਆਪਾਂ ਕੱਪੜੇ ਧੋਣੇ ਜਦੋਂ ਵੀ ਧੋਈਏ।
ਕਈ ਵਾਰੀ ਉਹ ਛੋਟਾ ਲੀੜਾ ਹੁੰਦਾ, ਉਦੋਂ ਐਵੇਂ ਵੀ ਕੁੱਟਿਆ ਜਾਂਦਾ ਜੀ ਹੱਥਾਂ ਨਾਲ, ਕੋਈ ਜ਼ਿਆਦਾ ਹੀ ਨਹੀਂ ਹੈਗਾ ਗਾ ਵੀ ਆਪਾਂ ਥਾਪਾ ਲੈਣਾ ਗਾ। ਤੇ ਪਹਿਲਾਂ ਹਨਾ ਬੁੜੀਆਂ ਹੱਥਾਂ ਨਾਲ ਹੀ ਜਿਹੜੇ ਹੱਥਾਂ 'ਚ ਹੀ ਥਾਪੇ ਬਣਾਈ ਰੱਖਦੀਆਂ ਸੀ ਹੱਥਾਂ ਦੀ। ਤੇ ਇਸ ਤਰ੍ਹਾਂ ਜਿਹੜਾ ਗਾ ਹਨਾ। ਕੋਈ ਨਾ, ਇਸ ਤਰ੍ਹਾਂ ਵੀ ਜਿਹੜਾ ਗਾ ਵੀ ਲੀੜਾ ਜਿਹੜਾ ਕੁੱਟਿਆ ਜਾਂਦਾ ਗਾ। ਤੇ ਬਹੁਤ ਵਧੀਆ ਜਿਹੜੀ ਹੈਗੀ ਸੱਟ ਲੱਗਦੀ ਹੈ ਕੱਪੜੇ ਨੂੰ। ਕਈ ਵਾਰ ਐਵੇਂ ਹੁੰਦਾ ਜੀ, ਕੋਈ ਲੀੜਾ ਹੁੰਦਾ ਆਪਾਂ ਨਹੀਂ ਕੁੱਟ ਸਕਦੇ, ਕੋਈ ਨਵਾਂ ਹੁੰਦਾ ਗਾ ਹਨਾ, ਨਹੀਂ ਥਾਪਾ ਲਾ ਸਕਦੇ, ਜਾਂ ਜਿਵੇਂ ਹੁਣ ਸ਼ਰਟਾਂ ਹੁੰਦੀਆਂ ਨੇ, ਜੇ ਉਹਨਾਂ ਤੇ ਆਪਾਂ ਥਾਪਾ ਲਾਉਣੇ ਆ ਤਾਂ ਜਿਹੜੇ ਬਟਨ ਨੇ ਉਹ ਟੁੱਟ ਜਾਂਦੇ ਨੇ ਹਨਾ, ਤੇ ਫਿਰ ਇਸ ਤਰ੍ਹਾਂ ਜਿਹੜਾ ਉਹਨੂੰ ਹੱਥਾਂ ਦੇ ਨਾਲ ਆਪਾਂ ਕੁੱਟ ਸਕਦੇ ਹਾਂਗੇ।
ਥਾਪੇ ਦਾ ਹੁਣ ਸ਼ਹਿਰਾਂ ਵਿੱਚ ਤਾਂ ਕੀ ਕਹਿ ਸਕਦੇ ਆਪਾਂ, ਹੁਣ ਤਾਂ ਪਿੰਡਾਂ ਦੇ ਵਿੱਚ ਵੀ ਜਿਹੜਾ ਬੁੜੀਆਂ ਥਾਪੇ ਚੱਕਣੋਂ ਹਟ ਗਈਆਂ ਹਨਾ। ਤੇ ਇੱਧਰ ਜਿਵੇਂ ਹੁਣ ਆਪਣੀ ਇਹ ਚੁੰਨੀ ਹੈ ਜੀ, ਜੇ ਆਪਾਂ ਜ਼ਿਆਦਾ ਸੱਟ ਲਾਉਣੇ ਆ ਥਾਪੇ ਦੀ ਤਾਂ ਇਹ ਛੇਤੀ ਪਾਟ ਜਾਂਦੀਆਂ ਨੇ ਹਨਾ, ਤਾਂ ਕਰਕੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਜਿਹੜਾ ਹੱਥ ਨਾਲ ਹੀ ਕਚੱਲ ਦਾਂਗੇ। ਇਹ ਚੋਂ ਰੰਗ ਨਿਕਲਦਾ, ਇਹਨੂੰ ਆਪਾਂ ਵਿੱਚ ਨਹੀਂ ਧਰਦੇ। ਤੇ ਲਓ ਜੀ, ਕੱਪੜੇ ਜਿਹੜੇ ਆਪਾਂ ਧੋ ਦਿੱਤੇ ਹੈਗੇ ਤੇ ਬਾਕੀ ਤੁਹਾਡੇ ਨਾਲ ਵੀ ਜਿਹੜਾ ਆਪਾਂ ਸ਼ੇਅਰ ਕਰ ਦਿੱਤਾ ਹੈਗਾ ਸਾਰਾ ਬਲੌਗ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਖਾਸ ਕਰ ਭੈਣੇ ਤੁਸੀਂ ਜ਼ਰੂਰ ਦੱਸਿਓ ਜਿਨ੍ਹਾਂ ਨੇ ਰਿਕੁਐਸਟ ਕੀਤੀ ਸੀ ਇਹ ਵੀਡੀਓ ਦੀ। ਤੇ ਬਹੁਤ ਮਿਹਨਤ ਲੱਗੀ ਹੈ ਮੇਰੀ, ਕਿਉਂਕਿ ਮੈਂ ਦੂਜੀ ਵਾਰ ਬਣਾ ਰਹੀ ਹਾਂ ਹਨਾ, ਪਹਿਲਾਂ ਵਾਲੀ ਬੱਚਿਆਂ ਨੇ ਡਿਲੀਟ ਕਰਤੀ ਸੀ। ਤੇ ਤਾਂ ਕਰਕੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਤੇ ਉਮੀਦ ਕਰਦੇ ਵਧੀਆ ਲੱਗੀ ਹੋਵੇਗੀ। ਚਲੋ ਠੀਕ ਹੈ ਜੀ, ਆਪਾਂ ਕੱਪੜੇ ਸੁੱਕਣੇ ਪਾ ਦਈਏ, ਫੇਰ ਮਿਲਦੇ ਹਾਂ। ਹੈਲੋ, ਹਾਂਜੀ, ਲਓ ਜੀ, ਕੱਪੜੇ ਆਪਾਂ ਧੋ ਆਏ ਆਂਗੇ ਤੇ ਕੱਪੜੇ ਆਪਾਂ ਧੋ ਕੇ ਸੁੱਕਣੇ ਪਾ ਦਿੱਤੇ ਨੇ। ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਹੈ ਜੀ, ਕੱਪੜੇ ਧੋਂਦੇ ਧੋਂਦੇ ਨੂੰ ਇੰਨਾ ਜ਼ਿਆਦਾ ਮੁੜਕਾ ਆਇਆ। ਤੇ ਹੁਣ ਟਾਈਮ ਹੈ ਜਿਹੜਾ 4:30 ਹੋ ਗਏ ਜੀ, 4 ਵੱਜ ਕੇ 25 ਮਿੰਟ ਹੋ ਗਏ। ਤੇ ਆਪਾਂ ਬਸ 15-20 ਮਿੰਟ ਬੈਠਾਂਗੇ ਅੰਦਰ, ਤੇ ਕਿਉਂਕਿ ਕੱਲ੍ਹ ਵਾਲੇ ਜਿਹੜੇ ਕੱਪੜੇ ਧੋਤੇ ਸੀ ਉਹਨਾਂ ਦੀਆਂ ਤੈਆਂ ਕਰਨ ਵਾਲੀਆਂ ਪਈਆਂ ਹਨਾ, ਤੇ ਨਾਲ ਤਾਂ ਆਪਾਂ ਉਹ ਤੈਅ ਕਰ ਲਾਂਗੇ ਤੇ ਨਾਲੇ ਆਪਾਂ ਜਿਹੜਾ ਹੈਗਾ ਵੀ ਰੈਸਟ ਕਰ ਲਾਂਗੇ ਹਨਾ ਹਜੇ, ਕਿਉਂਕਿ ਜੀ 5 ਵਜੇ ਨੀਰਾ ਪਾਉਣ ਲੱਗ ਜਾਂਗੇ। ਹਜੇ ਹਰਾ ਆਪਣਾ ਨਹੀਂ ਆਇਆ ਜੀ ਖੇਤੋਂ ਹਨਾ, ਤੇ ਖੇਤ ਹਜੇ ਵੱਢ ਕੇ ਲੈ ਕੇ ਆਉਣਗੇ, ਕਿਉਂਕਿ ਝੋਨਾ ਲਾਉਂਦੇ ਆ ਹਨਾ, ਭੱਜ ਦੌੜ ਰਹਿੰਦੀ ਆ, ਕਦੇ ਚਾਹ ਲੈਣ ਆ ਗਏ, ਕਦੇ ਕਿਵੇਂ, ਤੇ ਹਰਾ ਹਜੇ ਲਿਆਂਦਾ ਨਹੀਂ ਗਿਆ। ਤੇ ਆਪੇ ਕਹਿੰਦੇ ਵੀ ਜਦੋਂ ਪਾਉਣ ਵੇਲੇ ਨੂੰ ਆਪੇ ਲੈ ਲੈ ਆਵਾਂਗੇ। ਤੇ ਚਲੋ ਜੀ, ਇੰਨੇ ਹਰਾ ਆ ਜਾਊਗਾ ਹਨਾ, ਤੇ ਇੰਨੇ ਨਾਲੇ ਆਪਾਂ ਰੈਸਟ ਕਰ ਲਾਂਗੇ, ਕਿਉਂਕਿ ਕੱਪੜੇ ਧੋ ਕੇ ਆਏ ਆ। ਤੇ ਪਿਛਲੇ ਪਹਿਰ ਕੱਪੜੇ ਧੋਣੇ ਤਾਂ ਬਹੁਤ ਔਖੇ ਹੋ ਜਾਂਦੇ ਜੀ, ਮੁਸ਼ਕਲ ਹੋ ਜਾਂਦੇ ਪਿਛਲੇ ਪਹਿਰ ਕੱਪੜੇ ਧੋਣੇ, ਕਿਉਂਕਿ ਰੂਟੀਨ ਬਣਿਆ ਹੋਇਆ ਜੀ ਹਨਾ, ਕੱਪੜੇ ਜਿਹੜੇ ਆਪਾਂ ਹਮੇਸ਼ਾ ਸਵੇਰੇ ਹੀ ਧੋਣੇ ਆਂਗੇ, ਤੇ ਹੋਰ ਕੰਮ ਹੋਵੇ ਨਾ ਹੋਵੇ ਕੱਪੜੇ ਤਾਂ ਆਪਾਂ ਸਵੇਰੇ ਧੋ ਦਿੰਦੇ ਹੁੰਦੇ ਹਾਂ, ਪੋਚੇ ਰਹਿ ਜਾਣ ਤਾਂ ਕੋਈ ਗੱਲ ਨਹੀਂ। ਤੇ ਪਹਿਲਾਂ ਗੋਹੇ ਕੂੜੇ ਦਾ ਕੰਮ ਕਰਕੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਫਿਰ ਲੀੜੇ ਧੋਣੇ ਹੁੰਦੇ ਆ ਜੀ, ਲੀੜੇ ਧੋ ਕੇ ਫਿਰ ਅੰਦਰਲਾ ਅੰਦਰਲਾ ਕੰਮ ਰਹਿ ਜਾਂਦਾ ਹੁੰਦਾ। ਤੇ ਫਿਰ ਰੋਟੀ ਟੁੱਕ ਖਾ ਕੇ ਫਿਰ ਆਪਾਂ ਅੰਦਰ ਬਸ ਹੌਲੀ ਹੌਲੀ ਕਰੀ ਜਾਂਦੇ ਹਾਂ, ਕਦੇ ਕਰ ਲਿਆ, ਕਦੇ ਬਹਿ ਗਿਆ, ਇਸ ਤਰ੍ਹਾਂ ਕੰਮ ਆ ਜਿਹੜਾ ਸਾਰਾ ਦਿਨ ਕਰੀ ਜਾਂਦੇ ਹਾਂ। ਕਿਉਂਕਿ ਹੁਣ ਕਣੀਆਂ ਜਿਹੇ ਨਾਲ ਦਿਨ ਠੰਡੇ ਪੈ ਗਏ ਜੀ ਹਨਾ ਅੱਗੇ ਨਾਲੋਂ, ਤੇ ਜਿਹੜਾ ਗਾ ਸੌਣ ਨੂੰ ਵੀ ਘੱਟ ਜੀ ਕਰਦਾ, ਹੁਣ ਨੀਂਦ ਨਹੀਂ ਆਉਂਦੀ ਹੈਗੀ, ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਅੰਦਰ ਹਨੇਰਾ ਪੈ ਰਿਹਾ ਹੈਗਾ।
ਕਾਲਸੀ ਦਿਸ ਰਹੀ ਹੈ ਹਨਾ ਹਨੇਰੇ ਦੇ ਕਾਰਨ। ਤੇ ਇੱਥੇ ਆਪਾਂ ਬੈਠੇ ਸੀ ਜੀ ਏਸੀ ਵਾਲੇ ਕਮਰੇ ਦੇ ਵਿੱਚ ਹਨਾ, ਤੇ ਵੀ ਐਵੇਂ ਸੀਗਾ, ਏਸੀ ਤਾਂ ਨਹੀਂ ਛੱਡਿਆ ਹੈਗਾ ਜੀ, ਕਿਉਂਕਿ ਹੁਣ ਲੋੜ ਹੀ ਨਹੀਂ ਪੈਂਦੀ, ਬਸ ਰਾਤ ਰਾਤ ਨੂੰ ਬੱਚਿਆਂ ਦਾ ਕਰਕੇ ਛੱਡਣਾ ਪੈਂਦਾ ਹਨਾ। ਤੇ ਬਸ ਆਪਾਂ ਇਹ ਕਮਰਾ ਠੰਡਾ ਨਾ, ਇਹਦੇ ਵਿੱਚ ਪੱਖੇ ਦੀ ਹਵਾ ਠੰਡੀ ਆਉਂਦੀ ਆ, ਤੇ ਤਾਂ ਕਰਕੇ ਆਪਾਂ ਇੱਕ ਮੈਂ ਵੀਡੀਓ ਦਾ ਹਨਾ ਵੀ ਚੱਲ ਐਂਡ ਕਰ ਦੂੰਗੀ ਮੈਂ ਕਿਹਾ ਇੱਥੇ। ਤੇ ਤਾਂ ਕਰਕੇ ਮੈਂ ਨਾਲ ਤਾਂ ਮੈਂ ਕਿਹਾ ਚੱਲ ਮੈਂ ਥੋੜ੍ਹਾ ਚਿਰ ਰੈਸਟ ਕਰ ਲਾਂ, ਨਾਲੇ ਵੀਡੀਓ ਐਂਡ ਕਰ ਦੂੰ। ਤੇ ਇਸ ਤੋਂ ਬਾਅਦ ਮੈਂ ਕਰਨੀ ਆ ਜੀ ਕੱਪੜਿਆਂ ਦੀਆਂ ਤੈਹਾਂ। ਕੱਲ੍ਹ ਵਾਲੇ ਕੱਪੜੇ ਜਿਹੜੇ ਉਹ ਹਜੇ ਤੈਅ ਕਰਨ ਵਾਲੇ ਪਏ ਨੇ, ਉਹ ਆਪਾਂ ਤੈਅ ਕਰਾਂਗੇ। ਤੇ ਮੀਂਹ ਦੇ ਨਾਲ ਤਾਂ ਸਮੇਂ ਗਰਮੀ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ, ਗਰਮੀ ਵੱਧ ਜਾਂਦੀ ਹੈ। ਤੇ ਇੱਕ ਗਿੱਲ ਸਿੱਲ ਜਿਹੀ ਬਾਹਲੀ ਹੋ ਗਈ, ਜਿਹਦੇ ਕਾਰਨ ਮੱਛਰ ਆ ਜਿਹੜਾ ਉਹ ਵੀ ਬਹੁਤ ਜ਼ਿਆਦਾ ਹੋ ਗਿਆ ਹਨਾ। ਤੇ ਸ਼ਾਮ ਨੂੰ ਵੀ ਜਿਹੜਾ ਕੰਮ ਆ ਕਾਹਲ ਨਾਲ ਕਰਨਾ ਪੈਂਦਾ ਜੀ, ਫਿਰ 6:30 ਵਜੇ ਤਾਂ ਮੱਛਰ ਜਿਹੜਾ ਡਿੱਗਣ ਲੱਗ ਜਾਂਦਾ ਗਾ। ਮੱਛਰ ਉੱਪਰ ਹਨਾ ਜੇ ਲੰਘਦੇ ਟੱਪਦੇ ਅੱਖਾਂ ਦੇ ਵਿੱਚ ਪੈਂਦਾ ਗਾ, ਤੇ ਇਸ ਕਰਕੇ ਜਿਹੜਾ ਹੈਗਾ ਟਾਈਮ ਨਾਲ ਕੰਮ ਕਰਨੇ ਪੈਂਦੇ ਆ ਕਾਹਲ ਕਾਹਲ ਨਾਲ। ਤੇ ਬਸ ਆਪਾਂ 5 ਵਜੇ ਨੀਰਾ ਪਾਉਣ ਲੱਗਾਂਗੇ। ਤੇ ਹਾਂਜੀ ਭੈਣੇ, ਉਮੀਦ ਕਰਦੀ ਆਂਗੀ ਵੀ ਹਨਾ, ਬਾਰ-ਬਾਰ ਮੈਂ ਕਹਿ ਰਹੀ ਹਾਂ, ਉਮੀਦ ਕਰਦੀ ਹਾਂ ਵੀ ਤੈਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਪਲੀਜ਼ ਭੈਣੇ, ਤੁਸੀਂ ਮੈਨੂੰ ਸਪੈਸ਼ਲ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਕਿ ਨਾ ਹਨਾ, ਕਿਉਂਕਿ ਸਪੈਸ਼ਲ ਤੁਹਾਡੇ ਲਈ ਬਣਾਈ ਹੈ ਮੈਂ ਵੀਡੀਓ। ਤੇ ਪਹਿਲਾਂ ਵਾਲੀ ਵੀਡੀਓ ਇਸ ਤੋਂ ਵਧੀਆ ਬਣੀ ਸੀ ਜੀ, ਬਹੁਤ ਜ਼ਿਆਦਾ ਵਧੀਆ ਬਣੀ ਸੀ, ਸ਼ਾਇਦ ਉਨੀ ਚੰਗੀ ਇਹ ਵੀਡੀਓ ਨਾ ਬਣੀ ਹੋਵੇ। ਤੇ ਪਰ ਉਹ ਹੁਣ ਆਪਾਂ ਹਨਾ ਕੁਛ ਵੀ ਨਹੀਂ ਕਰ ਸਕਦੇ ਜੀ, ਡਿਲੀਟ ਹੀ ਹੋ ਗਈ ਤੇ ਬੱਚਿਆਂ ਨੇ ਡਿਲੀਟ ਕਰਤੀ ਤੇ ਉਹ ਆਪਾਂ ਨੂੰ ਨਹੀਂ ਮਿਲੀ ਹੈਗੀ ਗੀ। ਤੇ ਫਿਰ ਅੱਜ ਮੈਂ ਸਪੈਸ਼ਲ ਬਣਾਈ ਹੈ ਤੇ ਮੈਂ ਹੁਣੀ ਇਹ ਜਿਹੜਾ ਹੈਗਾ ਵੀ ਐਡਿਟ ਕਰਕੇ ਬਸ ਅੱਜ ਸ਼ਾਮ ਨੂੰ ਪਾ ਦੂੰਗੀ, ਇਹ ਬਲੌਗ ਹੁਣੀ ਪਾਉਂਗੀ, ਕਿਉਂਕਿ ਕਈ ਦਿਨ ਹੋ ਗਏ ਆਪਾਂ ਹਨਾ ਵੀਡੀਓ ਨਹੀਂ ਪਾਈ ਹੈਗੀ, ਤੇ ਜਿਹਦੇ ਨਾਲ ਆਪਣਾ ਚੈਨਲ ਆ ਹਨਾ ਥੋੜ੍ਹਾ ਜਿਹਾ ਰੀਚ ਜਾਂਦਾ ਗਾ ਜੇ ਆਪਾਂ ਵੀਡੀਓ ਨਾ ਪਾਈਏ। ਤੇ ਬਸ ਮੇਰੀ ਕੋਸ਼ਿਸ਼ ਵੀ ਇਹੀ ਰਿਹਾ ਕਰੂਗੀ ਵੀ ਮੈਂ ਡੇਲੀ ਜਿਹੜਾ ਵੀਡੀਓ ਪਾਇਆ ਕਰਾਂ। ਤੇ ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਹਨਾ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਜਿਹੜੀ ਕਿਵੇਂ ਦੀ ਲੱਗਦੀ ਹੈ। ਠੀਕ ਹੈ ਜੀ, ਫਿਰ
ਧੰਨਵਾਦ।